ਹੁੰਦੇ ਸਿੱਧੂ ਮੂਸੇਵਾਲਾ ਅੱਗੇ ਚੱਲਦਾ ਸੀ, ਕਰਨ ਔਜਲਾ, ਇਸ ਵਾਰੀ ਨਵੇਂ ਨਵੇਂ ਡਿਮਾਂਡ ਆਈ ਤੇ ਬੱਬੂ ਮਾਨ, ਹਰ ਵਾਰੀ ਇਹ ਚੇਂਜ ਹੁੰਦੇ ਰਹਿੰਦੇ, ਬਾਕੀ ਡਿਜ਼ਾਈਨਿੰਗ ਪਤੰਗ ਆਉਂਦੇ ਪਤੰਗ ਜਿਹੜੇ ਆ।
ਆਪਣੇ ਕੋਲ 7 ਫੁੱਟਾ ਸਭ ਤੋਂ ਲਾਸਟ ਤੇ ਹੁੰਦਾ ਜੀ, 3 ਤੋਂ ਸਟਾਰਟ ਹੋ ਜਾਂਦਾ, ਇੱਕ ਤਵਾ ਹੁੰਦਾ, ਡੇਢ ਤਵਾ ਹੁੰਦਾ, ਦੋ ਤਵਾ, ਚਾਰ ਤਵਾ।
ਭਾਈ ਅਸੀਂ ਸਾਈਜ਼ ਇੱਕ ਤਾਂ ਥੋੜਾ ਵੱਡਾ ਮਿਲ ਜੇ, ਦੂਜਾ ਡਿਜ਼ਾਈਨ ਸੋਹਣਾ ਜਿਹਾ ਮਿਲ ਜੇ।
ਵੀ ਲੋਕੀ ਖੁਦ ਕਸਟਮਰ ਆਂਦਾ ਹੈ ਵੀ ਸਾਨੂੰ ਕੋਟਨ ਵਾਲੀ ਡੋਰ ਚਾਹੀਦੀ, ਚਾਈਨਾ ਡੋਰ ਨਾਲ ਅਸੀਂ ਪਤੰਗ ਨਹੀਂ ਉਡਾਉਣਾ।
ਤਾਂ ਆਪਾਂ ਵੇਚਦੇ ਪਏ ਆ, ਕੱਲ੍ਹ ਨੂੰ ਆਪਣੇ ਬੱਚੇ ਦਾ ਗਲਾ ਕੱਟਿਆ ਗਿਆ, ਲੱਤ ਕੇ ਫਿਰ ਵੀ ਪਾਟਾਂਗੇ ਨਾ। ਤੇ ਆਪਾਂ ਹੁਣ ਲੋਕਾਂ ਲਈ ਸੋਚਦੇ ਕੋਈ ਗੱਲ ਨੀ, ਪੈਸੇ ਕਮਾਉਣ ਲਈ, ਪੈਸੇ ਸਾਰੀ ਉਮਰ ਕਮਾਣੇ ਹੀ ਆ। ਧਾਗੇ ਡੋਰ 'ਚ ਕਿਹੜਾ ਪੈਸੇ ਨਹੀਂ ਬਚਦੇ, ਬਚਦੇ ਹੀ ਆ।
ਇਹ ਇਹਦੇ ਨਾਲ ਹੀ ਆਉਂਦਾ ਜਿਹੜੀ ਇੰਡੀਅਨ ਡੋਰ ਹੈਗੀ ਧਾਗੇ ਵਾਲੀ।
ਹੈ ਨਾ?
ਵਧੀਆ ਲੈ ਕੇ ਆਓ, ਥੋੜੀ ਮਹਿੰਗੀ ਆਉਂਦੀ ਆ, ਪਰ ਵਧੀਆ ਵਾਲੀ ਲੈ ਕੇ ਜਾਓ।
ਬਹੁਤ ਲੋਕ ਖਰੀਦਦੇ ਜੀ। ਉਸ ਦਿਨ ਮੇਰੇ ਵੀ ਫੇਸ ਦੇ ਉੱਤੇ ਆ ਗਈ ਸੀ ਡੋਰ, ਪਰ ਬਚਾਅ ਹੋ ਗਿਆ ਸੀ।
ਬਚਾਅ ਹੋ ਗਿਆ।
ਲੋਕੀ ਗੰਦੇ ਲੋਕ ਖੜਦੇ ਨਹੀਂ ਆ, ਮਹੱਲਿਆਂ ਦੇ ਵਿੱਚ ਬੈਗਾਂ 'ਚ ਪਾ ਕੇ ਉਰੇ ਪਰੇ ਵੇਚੀ ਜਾਂਦੇ ਆ। ਟਰਾਂਸਪੋਰਟ ਨਗਰ ਜਾ ਕੇ ਭਰੇ ਪਏ ਟਰਾਂਸਪੋਰਟਾਂ ਦੇ ਗੋਦਾਮ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅਗਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਸ਼ੁਰੂਆਤ ਦੇ ਵਿੱਚ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਜਾਂ ਫਿਰ ਪਤੰਗ ਦੇ ਸ਼ੌਕੀਨਾਂ ਨੂੰ, ਕਿਉਂਕਿ ਜਿੱਥੇ ਨਵੇਂ ਸਾਲ ਤੋਂ ਲੈ ਕੇ ਮਕਰ ਸੰਕ੍ਰਾਂਤੀ ਤੋਂ 26 ਜਨਵਰੀ, ਫਿਰ ਬਸੰਤ ਪੰਚਮੀ, ਇਹਨਾਂ ਸਾਰੇ ਤਿਉਹਾਰਾਂ ਦੇ ਉੱਤੇ ਪਤੰਗ ਦੇ ਸ਼ੌਕੀਨ ਜਿਹੜੇ ਨੇ ਪਤੰਗਾਂ ਉਡਾਉਂਦੇ ਨੇ, ਪਤੰਗਾਂ ਦੀ ਖਰੀਦਦਾਰੀ ਕਰਦੇ ਨੇ। ਉਸ ਨੂੰ ਦੇਖਦੇ ਹੋਏ ਦਰੇਸੀ ਦਾ ਸਭ ਤੋਂ ਬੜਾ ਪਤੰਗ ਬਾਜ਼ਾਰ ਜਿਹੜਾ ਹੈ ਉਹ ਸੱਜ ਚੁੱਕਾ ਹੈਗਾ। ਤਰ੍ਹਾਂ ਤਰ੍ਹਾਂ ਦੀਆਂ ਪਤੰਗਾਂ ਦੁਕਾਨਦਾਰਾਂ ਨੇ ਬਾਹਰ ਡਿਸਪਲੇ ਦੇ ਵਿੱਚ ਲਗਾ ਦਿੱਤੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ, ਛੋਟੀ ਤੋਂ ਲੈ ਕੇ ਬੜੀ ਪਤੰਗ ਜਿਹੜੀ ਹੈ ਉਹ ਇੱਥੇ ਡਿਸਪਲੇ ਕਰ ਦਿੱਤੀ ਗਈ ਹੈ ਔਰ ਪਤੰਗਾਂ ਦੇ ਸ਼ੌਕੀਨਾਂ ਦੇ ਵਿੱਚ ਪਤੰਗਾਂ ਦੇ ਡਿਜ਼ਾਈਨ ਨੂੰ ਲੈ ਕੇ ਵੀ ਖਾਸਾ ਕਰੇਜ਼ ਰਹਿੰਦਾ ਹੈ ਕਿ ਕੀ ਨਵਾਂ, ਕੀ ਜਿਹੜੀ ਹੈ ਪਤੰਗਾਂ ਖਾਸ ਜਿਹੜੀਆਂ ਨਵੀਆਂ ਤੋਂ ਨਵੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੀ ਡਿਮਾਂਡ ਕੀਤੀ ਜਾਂਦੀ ਹੈ, ਚਾਹੇ ਉਹ ਡੋਰ ਨੂੰ ਲੈ ਕੇ ਹੋਵੇ ਜਾਂ ਫਿਰ ਪਤੰਗਾਂ ਦੇ ਡਿਜ਼ਾਈਨ ਨੂੰ ਲੈ ਕੇ ਹੋਵੇ। ਪਤੰਗਾਂ ਦਾ ਸਾਈਜ਼ ਦੀ ਗੱਲ ਕਰ ਲਓ, ਪਤੰਗਾਂ ਦੇ ਸਟਾਈਲ ਦੀ ਗੱਲ ਕਰ ਲਓ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਟੇਟਸ ਸਿੰਬਲ ਬਣ ਜਾਂਦਾ ਹੈ, ਖਾਸ ਕਰਕੇ ਉਦੋਂ ਜਦੋਂ ਪਤੰਗਾਂ ਖਰੀਦੀਆਂ ਜਾਂਦੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਪਤੰਗਾਂ ਦੇ ਸ਼ੌਕੀਨ ਹੈ ਉਹਨਾਂ ਦੇ ਲਈ ਔਰ ਖਾਸ ਕਰਕੇ ਜਿਹੜੇ ਡਿਜ਼ਾਈਨਰ ਪਤੰਗਾਂ ਪਸੰਦ ਕਰਦੇ ਆ ਉਹਨਾਂ ਦੇ ਲਈ ਵੀ ਪੂਰਾ ਧਿਆਨ ਰੱਖ ਕੇ ਮਾਰਕੀਟ ਦੇ ਵਿੱਚ ਪਤੰਗ ਲਿਆਂਦੇ ਗਏ ਨੇ। ਔਰ ਸੈਲੀਬ੍ਰਿਟੀਜ਼ ਦੇ ਵੀ ਪਤੰਗ ਜਿਹੜੇ ਨੇ ਖਾਸ ਕਰਕੇ ਬਣਾਏ ਜਾਂਦੇ ਆ, ਤਾਂ ਜੋ ਜਿਹੜੇ ਲੋਕ ਆਪਣੇ ਸੈਲੀਬ੍ਰਿਟੀ ਨੂੰ ਪਸੰਦ ਕਰਦੇ ਆ ਉਹਨਾਂ ਦੇ ਪਤੰਗ ਖਰੀਦੇ ਜਾਣ। ਪਰ ਜ਼ਿਆਦਾਤਰ ਕਾਗਜ਼ ਦੇ ਗੁੱਡੀ ਪਤੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਜ਼ਿਆਦਾ ਖਾਸ ਕਰੇਜ਼ 'ਚ ਹੁੰਦੇ ਆ। ਪਰ ਇੱਥੇ ਤੁਹਾਨੂੰ ਦਿਖਾ ਦਈਏ ਕਿ ਛੋਟੇ ਤੋਂ ਲੈ ਕੇ ਬੜਾ ਪਤੰਗ ਜਿਹੜਾ ਹੈਗਾ ਉਹ ਇੱਥੇ ਮੌਜੂਦ ਹੈ ਔਰ ਖਾਸ ਕਰਕੇ ਪਤੰਗ ਦੇ ਸ਼ੌਕੀਨਾਂ ਦੇ ਲਈ ਹਰ ਡਿਜ਼ਾਈਨ, ਹਰ ਤਰ੍ਹਾਂ ਦਾ ਪਤੰਗ ਇੱਥੇ ਆ ਦੇਖੋ ਤੁਸੀਂ।
ਇੱਥੇ ਕਰਨ ਔਜਲਾ, ਸਿੱਧੂ ਮੂਸੇਵਾਲਾ, ਤਿਰੰਗਾ, ਨਾ ਜਾਣੇ ਕਿੰਨੇ ਸਟਾਈਲ ਦੇ ਪਤੰਗ ਜਿਹੜੇ ਨੇ ਉਹ ਇੱਥੇ ਰੱਖ ਰੱਖੇ ਨੇ। ਬਾਹਰਲੇ ਕੰਟਰੀਆਂ ਦੇ ਝੰਡੇ ਵਗੈਰਾ, ਉਹ ਸਾਰੇ ਪਤੰਗ ਰੱਖ ਰੱਖੇ ਹੈ। ਪਰ ਇੱਥੇ ਸਾਈਜ਼ ਦੀ ਕਮਾਲ ਹੈ। ਸੇਵਾ ਜੀ, ਇਹ ਦਿਖਾਈਓ ਜਰਾ ਕਿ ਇਹ ਪਤੰਗ ਦਾ ਸਾਈਜ਼ ਹੀ ਮੇਰੇ ਖਿਆਲ ਦੇ ਵਿੱਚ ਆਪਣੇ ਆਪ ਦੇ ਵਿੱਚ 3 ਜਾਂ 4 ਫੁੱਟ ਦਾ ਹੈ। ਇਹ 7 ਫੁੱਟ?
ਜੀ, ਹਾਂਜੀ।
7 ਫੁੱਟਾ ਪਤੰਗ ਹੈ?
7 ਫੁੱਟਾ, ਹਾਂਜੀ।
ਐਡਾ ਪਤੰਗ ਉਡਾਏਗਾ ਕੌਣ?
ਬੰਦੇ ਉਡਾਉਣਗੇ ਜੀ, ਆਪਾਂ ਵੀ ਉਡਾਵਾਂਗੇ।
ਅੱਛਾ, ਸਾਰੇ ਉਡਾ ਲੈਂਦੇ ਆ?
ਸਾਰੇ ਉਡਾ ਲੈਂਦੇ ਜੀ, ਅੱਜ ਕੱਲ ਤਾਂ ਬੱਚਾ ਬੱਚਾ ਉਡਾ ਲੈਂਦਾ।
ਅੱਛਾ, ਅੱਜ ਅਗਰ ਗੱਲ ਕਰੀਏ ਇਸ ਵਾਰ ਕੀ ਖਾਸ ਆਇਆ ਮਾਰਕੀਟ ਦੇ ਵਿੱਚ ਪਤੰਗਾਂ 'ਚ?
ਸਾਰਾ ਕੁਝ ਖਾਸ ਹੀ ਹੈ ਸਰ। ਪੁਰਾਣਾ ਕੁਝ ਨਹੀਂ ਹੈ।
ਸਾਰਾ ਵਧੀਆ। ਅੱਛਾ, ਤੇ ਜ਼ਿਆਦਾਤਰ ਕਿੱਦਾਂ ਦੇ ਪਤੰਗ ਜਿਹੜੇ ਆ ਪਸੰਦ ਕੀਤੇ ਜਾਂਦੇ ਆ, ਖਾਸ ਕਰ ਪਤੰਗ ਦੇ ਸ਼ੌਕੀਨ ਜਿਹੜੇ ਉਡਾਣੇ ਹੀ ਉਡਾਣੇ ਜਿਨ੍ਹਾਂ ਨੇ?
ਜ਼ਿਆਦਾਤਰ ਤਾਂ ਜੀ ਵੱਡੇ ਮਝੋਲੇ ਪਸੰਦ ਕਰਦੇ ਜੀ ਅੱਜ ਕੱਲ।
ਕਾਗਜ਼ ਦੇ ਜਿਹੜੇ ਬਣੇ।
ਕਾਗਜ਼ ਦੇ, ਹਾਂਜੀ, ਬਟਰ ਪੇਪਰ ਵਾਲੇ ਜ਼ਿਆਦਾ।
ਹਾਂ, ਗੁੱਡੀ ਪਤੰਗ। ਤੇ ਅੱਛਾ, ਵੈਸੇ ਜਿਹੜੇ ਖਰੀਦਦਾਰੀ ਕਰਨ ਵਾਲੇ ਕਿੱਦਾਂ ਦੇ ਪਤੰਗ ਜ਼ਿਆਦਾ ਮੰਗ ਰਹੇ ਅੱਜ ਕੱਲ੍ਹ?
ਜ਼ਿਆਦਾ ਅਲੱਗ-ਅਲੱਗ ਵੈਰਾਈਟੀਆਂ ਹੁੰਦੀਆਂ ਜੀ। ਕਿਸੇ ਦੀ ਕੋਈ ਪਸੰਦ ਹੁੰਦੀ, ਕਿਸੇ ਦੀ ਕੋਈ ਪਸੰਦ ਹੁੰਦੀ ਹੈ।
ਹਾਂ, ਆਪਣੇ ਕੋਲ ਗੱਲ ਕਰੀਏ ਤਾਂ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਕਿੱਡੇ ਸਾਈਜ਼ ਦਾ ਪਤੰਗ ਹੈਗਾ?
ਆਪਣੇ ਕੋਲ 7 ਫੁੱਟਾ ਸਭ ਤੋਂ ਲਾਸਟ ਤੇ ਹੁੰਦਾ ਜੀ। 3 ਤੋਂ ਸਟਾਰਟ ਹੋ ਜਾਂਦਾ, ਇੱਕ ਤਵਾ ਹੁੰਦਾ, ਡੇਢ ਤਵਾ ਹੁੰਦਾ, ਦੋ ਤਵਾ, ਚਾਰ ਤਵਾ ਆਹ।
ਇਹ ਚਾਰ ਤਵਾ ਹੈ?
ਹਾਂਜੀ, ਚਾਰ ਤਵਾ ਜੀ।
ਠੀਕ ਹੈ। ਤੇ ਪਤੰਗ ਇਸ ਵਾਰ ਮਹਿੰਗੇ ਜਾਂ ਥੋੜੇ ਸਸਤੇ ਹੈ ਜਾਂ ਪਿਛਲੇ ਨਾਲੋਂ ਸੇਮ ਰੇਟ ਹੈ?
ਸੇਮ ਰੇਟ ਵੀ ਹੈਗੇ ਜੀ, ਥੋੜੇ ਮਹਿੰਗੇ ਵੀ ਹੋਏ ਆ।
ਥੋੜੇ ਜਿਹੇ ਮਹਿੰਗੇ ਹੋਏ।
ਹਾਂਜੀ, ਥੋੜੇ ਮਹਿੰਗੇ ਹੋਏ ਜੀ।
ਬਿਲਕੁਲ, ਪਤੰਗ ਥੋੜੇ ਜਿਹੇ ਮਹਿੰਗੇ ਜ਼ਰੂਰ ਹੋਏ ਆ, ਪਰ ਉਹ ਡਿਜ਼ਾਈਨ ਤੇ ਔਰ ਉਹਨਾਂ ਦੀ ਜਿਹੜੀ ਕੁਆਲਿਟੀ ਹੈ ਉਹਦੇ ਤੇ ਵੀ ਫਰਕ ਪੈਂਦਾ ਹੈ। ਇੱਥੇ ਤੁਸੀਂ ਦੇਖੋ, ਖਰੀਦਦਾਰੀ ਕਰਨ ਲਈ ਮੁੰਡੇ ਆਏ ਹੋਏ ਨੇ। ਬੇਟਾ, ਕਿੱਦਾਂ ਦੇ ਪਤੰਗ ਪਸੰਦ ਕਰਦੇ ਹੋ ਤੁਸੀਂ?
ਹਾਂ, 6 ਫੁੱਟੀ।
6 ਫੁੱਟੀ।
6 ਫੁੱਟੀ।
6 ਫੁੱਟੀ ਪਤੰਗ?
ਹਾਂਜੀ, ਹਾਂਜੀ।
ਐਡੀ ਪਤੰਗ ਉਡਾ ਲੋਗੇ ਤੁਸੀਂ?
ਹੋਰ ਕੀ।
ਵੈਸੇ ਉਦਾਂ ਕਿਹੜੇ ਸਾਈਜ਼ ਦਾ ਪਤੰਗ ਜਿਹੜਾ ਖਾਸ ਉੱਡਦਾ ਹੈ?
ਖਾਸ ਤਾਂ ਉਹੀ ਉੱਡਦਾ ਜਮਾਂ 6 ਫੁੱਟੀ ਹੋ ਗਏ, 7 ਫੁੱਟੀ ਹੋ ਗਏ। ਲੋਕੀ ਦਾ ਉਹ ਪਿੱਛੇ ਗੁੱਡੇ ਹੋ ਗਏ।
ਪਿੱਛੇ ਰੱਖੇ।
ਲੋਕੀ ਤਾਂ ਅੱਜ ਕੱਲ ਬਟਰ ਪੇਪਰ ਹੀ ਚੂਜ਼ ਕਰਦੇ ਨੇ।
ਅੱਛਾ ਪੁੱਤ, ਇੱਕ ਚੀਜ਼ ਦੱਸੋ, ਨੌਜਵਾਨ ਮੁੰਡੇ ਐ, ਇਹਨਾਂ ਨੂੰ ਜ਼ਰੂਰ ਪੁੱਛਾਂਗੇ। ਅੱਛਾ, ਚਾਈਨਾ ਡੋਰ ਸਹੀ ਹੈ ਜਾਂ ਆਪਣਾ ਧਾਗਾ ਡੋਰ ਜਿਹੜੀ ਹੈ ਉਹ ਸਹੀ ਹੈ?
ਜ਼ਿਆਦਾ ਵਧੀਆ ਹੈ ਮੇਰੇ ਹਿਸਾਬ ਨਾਲ ਤਾਂ। ਧਾਗਾ ਡੋਰ ਜ਼ਿਆਦਾ ਵਧੀਆ ਹੈ, ਚਾਈਨਾ ਡੋਰ ਤਾਂ ਹੱਥ ਕੱਟ ਜਾਂਦੇ ਨੇ।
ਲੈਣੀ ਚਾਹੀਦੀ ਹੈ?
ਨਹੀਂ ਲੈਣੀ ਚਾਹੀਦੀ।
ਨਹੀਂ ਲੈਣੀ ਚਾਹੀਦੀ?
ਲੈਣੀ ਚਾਹੀਦੀ।
ਅੱਛਾ, ਇਸ ਵਾਰ ਨੌਜਵਾਨ ਕਿਹੜੀ ਡੋਰ ਪਸੰਦ ਕਰ ਰਹੇ?
ਅੱਜ ਕੱਲ ਤਾਂ ਮੇਬੀ
ਪਾਂਡਾ ਹੋ ਗਈ, ਸਤਰੰਗੀ ਹੋ ਗਈ।
ਪਰ ਜਿਹੜੇ ਪੁਰਾਣੇ ਨੇ ਉਹ ਤਾਂ ਚਾਈਨੀਜ਼ ਹੀ ਲੈ ਰਹੇ ਆ।
ਚਾਈਨੀਜ਼ ਨਹੀਂ ਲੈਣੀ ਚਾਹੀਦੀ ਹੈ। ਸਾਰੇ ਨੌਜਵਾਨਾਂ ਨੂੰ ਸਮਝਾਓ ਕਿ ਚਾਈਨੀਜ਼ ਡੋਰ ਨਹੀਂ ਲੈਣੀ।
ਉਹ ਤਾਂ ਉਹਨਾਂ ਦੀ ਸੋਚ ਆ, ਅਸੀਂ ਵੀ ਕੀ ਕਰ ਸਕਦੇ ਆ, ਸੋਚ ਤਾਂ ਸੋਚ।
ਤੁਸੀਂ ਲੋਗੇ ਚਾਈਨਾ ਡੋਰ?
ਸਾਡੇ ਕੋਲ ਖੁਦ ਧਾਗੇ ਵਾਲੀ ਆ।
ਹਾਂ, ਧਾਗੇ ਵਾਲੀ ਆ ਸਾਡੇ ਕੋਲ।
ਤੁਹਾਡੇ ਕੋਲ ਵੀ ਧਾਗੇ ਵਾਲੀ ਹੈ?
ਅਸੀਂ ਤਾਂ ਖੁਦ ਜਵਾਕ ਵਾਸਤੇ ਲੈਣ ਆਏ ਆ ਪਤੰਗ, ਉਹ ਤਾਂ ਵੱਡਾ ਪਤੰਗ ਤਾਂ ਏਦਾਂ ਹੀ ਲੈਣਾ।
ਸਾਡੇ ਕੋਲ
ਜੀ, ਤੇ ਧਾਗੇ ਵਾਲੀ ਡੋਰ ਪਸੰਦ ਕੀਤੀ ਜਾ ਰਹੀ ਹੈ। ਚਾਈਨਾ ਡੋਰ ਦਾ ਕਰੇਜ਼ ਘਟਦਾ ਜਾ ਰਿਹਾ, ਲੋਕ ਅਵੇਅਰ ਹੁੰਦੇ ਜਾ ਰਹੇ ਹੈ। ਔਰ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਇੱਕ ਵਾਰ ਕਿ ਕਿਸ ਤਰ੍ਹਾਂ ਦਾ ਕਰੇਜ਼ ਹੈਗਾ ਹੈ।
ਵੀਰੇ ਜੀ, ਕਿਸ ਤਰ੍ਹਾਂ ਦਾ ਕਰੇਜ਼ ਹੈ ਖਾਸ ਕਰਕੇ ਪਤੰਗਾਂ ਨੂੰ ਲੈ ਕੇ?
ਵਧੀਆ ਕਰੇਜ਼ ਆ ਭਾਜੀ, ਬਹੁਤ ਵਧੀਆ ਕਰੇਜ਼ ਹੈਗਾ।
ਇਸ ਵਾਰ ਕੀ ਖਾਸ ਹੈਗਾ ਮਾਰਕੀਟ?
ਖਾਸ ਤਾਂ ਭਾਜੀ ਉਹੀ ਜਿਹੜੇ ਸੈਲੀਬ੍ਰਿਟੀ ਹੁੰਦੇ, ਸਿੱਧੂ ਮੂਸੇਵਾਲਾ ਅੱਗੇ ਚੱਲਦਾ ਹੈ, ਕਰਨ ਔਜਲਾ, ਇਸ ਵਾਰੀ ਨਵੇਂ ਨਵੇਂ ਡਿਮਾਂਡ ਆਈ ਤੇ ਬੱਬੂ ਮਾਨ, ਹਰ ਵਾਰੀ ਇਹਦੇ ਚੇਂਜ ਹੁੰਦੇ ਰਹਿੰਦੇ। ਬਾਕੀ ਡਿਜ਼ਾਈਨਿੰਗ ਪਤੰਗ ਆਉਂਦੇ ਹੀ ਪਤੰਗ ਜਿਹੜੇ ਆਉਂਦੇ।
ਕੁਆਲਿਟੀ ਹੈ ਨਾ ਮੰਗਦੇ ਲੋਕ?
ਕੁਆਲਿਟੀ ਤਾਂ ਵਧੀਆ ਤੋਂ ਵਧੀਆ ਮੰਗਦੇ। ਸੂਰਤੀ ਪੇਪਰ ਆਲਾ ਪਿਆ ਹੁਣ, ਅੱਗੇ ਬਟਰ ਆਉਂਦਾ ਸੀ, ਹੁਣ ਸੂਰਤੀ ਪੇਪਰ ਆਲਾ ਪਿਆ। ਗੁਜਰਾਤ ਦਾ ਬਹੁਤ ਵਧੀਆ ਪੇਪਰ ਹੁੰਦਾ, ਪਤਲਾ ਹੁੰਦਾ, ਬਹੁਤ ਵਿਕਦਾ ਪਤੰਗ ਵਾਲਾ।
ਅੱਛਾ, ਪਤੰਗਾਂ ਦੀ ਕੀਮਤ 'ਚ ਕੁਝ ਫਰਕ ਪਿਆ?
ਬਹੁਤ, ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਇੰਕਰੀਜ਼ ਹੋ ਗਿਆ। ਐਕਚੁਅਲੀ ਕੁਛ ਤਾਂ ਤੀਲੇ ਦੀ ਸ਼ੋਰਟੇਜ ਹੋ ਗਈ, ਤੀਲਾ ਨਹੀਂ ਪਿੱਛੋਂ ਦੀ ਪੂਰਾ ਆ ਰਿਹਾ, ਉਹਦੇ ਕਰਕੇ ਕੁਛ ਬਸੰਤ ਨਾਲ ਆ, ਉਹਦੇ ਨਾਲ ਪਤੰਗ ਬਹੁਤ ਜ਼ਿਆਦਾ ਮਹਿੰਗੇ, ਪਿਛਲੇ ਸਾਲ ਨਾਲੋਂ ਕਾਫੀ ਫਰਕ ਪੈ ਗਿਆ ਜੀ ਰੇਟਾਂ ਨੂੰ।
ਅੱਛਾ, ਇੱਕ ਖਾਸ ਮੈਂ ਦੇਖ ਰਿਹਾ ਸਾਰੀ ਧਾਗਾ ਡੋਰ ਹੀ ਪਈ ਹੈ। ਲੋਕ ਹੁਣ ਅਵੇਅਰ ਹੋ ਗਏ ਕਿ ਆਪ ਹੀ ਧਾਗਾ ਡੋਰ ਖਰੀਦ ਰਹੇ ਹੈ?
ਭਾਜੀ, ਲੋਕ ਤਾਂ ਅਵੇਅਰ ਆ, ਪਰ ਜਿਹੜੇ ਸਾਡੇ ਪ੍ਰਸ਼ਾਸਨ ਨੂੰ ਥੋੜ੍ਹੀ ਢਿੱਲ ਵਾ, ਕੁਛ ਮਾੜੀ ਮੋਟੀ ਸਖਤੀ ਹੈਗੀ, ਕੁਛ ਹਜੇ ਲੋਕੀ ਗੰਦੇ ਲੋਕ ਹਟਦੇ ਨਹੀਂ ਆ, ਮਹੱਲਿਆਂ ਦੇ ਵਿੱਚ ਬੈਗਾਂ 'ਚ ਪਾ ਕੇ ਉਰੇ ਪਰੇ ਵੇਚੀ ਜਾਂਦੇ ਆ। ਟਰਾਂਸਪੋਰਟ ਨਗਰ ਜਾ ਕੇ ਭਰੇ ਪਏ ਟਰਾਂਸਪੋਰਟਾਂ ਦੇ ਗੋਦਾਮ, ਪਲਾਸਟਿਕ ਸਭ ਪਤਾ ਲੋਕਾਂ ਨੂੰ ਆਰ ਹੀ ਡੋਰ ਉੱਥੋਂ ਮੰਗਾਈ ਜਾਂਦੇ ਆ। ਹੁਣ ਅੱਗੇ ਕੀ ਕਰਦੇ ਸੀ, ਅੱਗੇ ਗੋਦਾਮਾਂ ਹੀ ਰੱਖਦੇ ਆਪਣੇ, ਹੁਣ ਗੋਦਾਮਾਂ ਹੀ ਰੱਖਦੇ। ਹੁਣ ਟਰਾਂਸਪੋਰਟਾਂ ਦੇ ਉੱਪਰ ਗੋਦਾਮ ਲੈ ਲਏ ਉਹਨਾਂ ਨੇ, ਜਿੱਥੇ 250 ਰੁਪਏ ਕਿਰਾਇਆ ਲੱਗਦਾ, ਉਹਨਾਂ 1000 ਰੁਪਏ ਕਿਰਾਇਆ ਦਿੰਦੇ, ਉੱਥੇ ਰੱਖ ਦਿੰਦੇ, ਉੱਥੇ ਮਾਲ ਚੁਕਾ ਦਿੰਦੇ ਗਾਹਕ ਨੂੰ। ਉਹ ਲੋਕਾਂ ਨੂੰ ਬੰਦ ਕਰਨੀ ਚਾਹੀਦੀ, ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਜੀ ਵੀ ਧਾਗਾ ਡੋਰ
ਕਿਉਂਕਿ ਗਲਾ ਕੱਟਣ ਲੱਗੇ ਡੋਰ ਨੇ ਤਾਂ ਨਹੀਂ ਦੇਖਣਾ ਆਪਣਾ ਕਿ
ਗੱਲ ਪਤਾ ਕੀ, ਅੱਜ ਤਾਂ ਆਪਾਂ ਵੇਚਦੇ ਪਏ ਆ, ਕੱਲ੍ਹ ਨੂੰ ਆਪਣੇ ਬੱਚੇ ਦਾ ਗਲਾ ਕੱਟਿਆ ਗਿਆ, ਲੱਤ ਕੇ, ਫਿਰ ਵੀ ਪਾਟਾਂਗੇ ਨਾ। ਤੇ ਆਪਾਂ ਹੁਣ ਲੋਕਾਂ ਲਈ ਸੋਚਦੇ ਕੋਈ ਗੱਲ ਨੀ, ਪੈਸੇ ਕਮਾਉਣ ਲਈ, ਪੈਸੇ ਸਾਰੀ ਉਮਰ ਕਮਾਣੇ ਹੀ ਆ, ਧਾਗੇ ਡੋਰ ਚ ਕਿਹੜਾ ਪੈਸੇ ਨਹੀਂ ਬਚਦੇ, ਬਚਦੇ ਹੀ ਆ।
ਇੱਕ ਦਿਨ ਹੈ ਜੀ ਸਿਰਫ, ਇੰਜੋਏ ਤਾਂ ਇੱਕ ਦਿਨ ਕਰਨਾ।
ਪਿਛਲੀ ਵਾਰ ਸਾਡੇ ਖੁਦ ਇਨਸੀਡੈਂਟ ਹੋਇਆ, ਮੇਰੀ ਭਾਂਜੀ ਦਾ ਪੈਰ ਕੱਟਿਆ ਗਿਆ, ਖੂਨ ਨਹੀਂ ਰੁਕਿਆ ਉਹਦਾ, ਮਾੜਾ ਜਿਹਾ ਪੈਰ ਲੱਗਿਆ, ਪੈਰ ਖੇਡਦੀ ਵੀ ਗਲੀ ਦੇ ਵਿੱਚ ਉਹ। ਜੇ ਜਲਦ ਜਾਂਦੇ ਹੋਏ ਕਿਸੇ ਲੱਗ ਜਾਏ ਤਾਂ ਬੰਦਾ ਵੈਸੇ ਵੱਢ ਦੂਗੇ ਵਾਲੀ।
ਬਿਲਕੁਲ, ਔਰ ਹੁਣ ਲੋਕ ਵੀ ਅਵੇਅਰ ਹੋ ਰਹੇ ਨੇ ਕਿ ਚਾਈਨਾ ਡੋਰ ਨੂੰ ਇਨਕਾਰ ਕਰ ਰਹੇ ਨੇ। ਇੱਥੇ ਪਤੰਗ ਖਰੀਦਣ ਲਈ ਕਿੱਦਾਂ ਦਾ ਪਤੰਗ ਪਸੰਦ ਕਰ ਰਹੇ ਹੋ ਬੇਟਾ?
ਉਹ ਪੌਣਾ ਸਾਈਜ਼ ਵੀ ਠੀਕ ਹੈ।
ਪੋਨਾ ਠੀਕ ਹੈਗਾ।
ਹਾਂਜੀ।
ਅੱਛਾ, ਡੋਰ ਕਿਹੜੀ ਪਸੰਦ ਕਰ ਰਹੇ ਹੋ?
ਆਹੀ ਧਾਗੇ ਵਾਲੀ।
ਧਾਗੇ ਵਾਲੀ। ਚਾਈਨਾ ਡੋਰ ਨਹੀਂ ਪਸੰਦ ਕੀਤੀ?
ਹੱਥ ਵੱਢੇ ਜਾਂਦੇ ਉਹਨਾਂ।
ਸਭ ਨੂੰ ਮਨਾ ਕਰੋਗੇ ਕਿ ਚਾਈਨਾ ਡੋਰ ਨਹੀਂ ਲੈਣੀ ਚਾਹੀਦੀ ਨਾ?
ਹਾਂਜੀ ਹਾਂਜੀ।
ਬਿਲਕੁਲ, ਚਾਈਨਾ ਡੋਰ ਨੇ ਇੱਥੇ ਬੱਚਿਆਂ ਨੂੰ ਤੁਸੀਂ ਪਤੰਗ ਦਵਾਉਣ ਲਈ ਆਏ ਹੋ?
ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਪਤੰਗ ਪਸੰਦ ਕਰ ਰਹੇ ਹੋ ਬੱਚੇ?
ਬੱਚਿਆਂ ਦੇ ਛੋਟੇ ਪਤੰਗ ਹੀ।
ਛੋਟੇ ਪਤੰਗ ਲਈ ਕਰੇਜ਼ ਹੈਗਾ। ਕਿੱਦਾਂ ਦਾ ਪਤੰਗ ਲੈਣਾ ਪੁੱਤ?
ਛੋਟਾ।
ਛੋਟਾ। ਕਿਹੜੀ ਡੋਰ ਨਾਲ ਉਡਾਣਾ?
ਕੋਈ ਵੀ।
ਚਾਈਨਾ ਲੈਣੀ ਹੈ ਕਿ ਧਾਗਾ?
ਧਾਗਾ।
Very good. ਕਿਹੜੀ ਡੋਰ ਦਵਾਓਗੇ?
ਨੋਰਮਲ ਬਰੇਲੀ ਦੀ ਜਿਹੜੀ ਧਾਗੇ ਵਾਲੀ।
ਧਾਗੇ ਵਾਲੀ। ਚਾਈਨਾ ਡੋਰ ਤਾਂ ਨਹੀਂ ਦਵਾਓਗੇ?
ਨਾ ਜੀ ਨਾ, ਚਾਈਨਾ।
ਕਿਉਂਕਿ ਇਹ ਬੱਚਿਆਂ ਨੂੰ ਵੀ ਦੱਸੋ ਕਿ ਇਹਨਾਂ ਦੇ ਹੱਥ ਵੀ ਵੱਢੇ ਜਾਣਗੇ ਔਰ ਜਿਹੜੇ ਇੱਕ ਦਿਨ ਆਪਾਂ ਤਿਉਹਾਰ ਮਨਾਉਣਾ ਹੈ, ਹੈਨਾ, ਉਹਦੇ ਲਈ ਦੇਖੋ ਤੁਸੀਂ ਕਿੰਨੇ ਲੋਕ ਜ਼ਖਮੀ ਹੁੰਦੇ ਆ।
ਉਹ ਤਾਂ ਹੈ ਹੀ ਹੈ ਜੀ। ਬਹੁਤ ਲੋਕ ਜ਼ਖਮੀ ਹੁੰਦੇ ਆ ਜੀ। ਉਸ ਦਿਨ ਮੇਰੇ ਵੀ ਫੇਸ ਦੇ ਉੱਤੇ ਆ ਗਈ ਸੀ ਡੋਰ, ਪਰ ਬਚਾਅ ਹੋ ਗਿਆ ਸੀਗਾ।
ਬਚਾਅ ਹੋ ਗਿਆ।
ਹਾਂਜੀ।
ਬਿਲਕੁਲ, ਆਪਣੇ ਬੱਚਿਆਂ ਨੂੰ ਅਗਰ ਕੋਈ ਜਿੱਦ ਵੀ ਕਰੇ ਤਾਂ ਜ਼ਰੂਰ ਉਹਨਾਂ ਨੂੰ ਦੱਸੋ ਕਿ ਇਹ ਖਤਰਨਾਕ ਹੈ ਔਰ ਧਾਗਾ ਡੋਰ ਨਾਲ ਹੀ ਜਿਹੜਾ ਪਤੰਗ ਇੰਜੋਏ ਕਰੋ।
ਹਾਂਜੀ ਹਾਂਜੀ, ਉਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬੱਚੇ ਨੂੰ ਲੈ ਕੇ ਆਇਆ, ਉਹਨੂੰ ਪਤਾ ਹੀ ਹੈ ਕਿਹੜੀ ਡੋਰ ਲੈਣੀ ਹੈ।
ਬਿਲਕੁਲ। ਔਰ ਮਾਪੇ ਵੀ ਹੁਣ ਜਿਹੜਾ ਹੈ ਆਪਣੇ ਬੱਚਿਆਂ ਨੂੰ ਦੱਸ ਰਹੇ ਹੈ ਕਿ ਚਾਈਨਾ ਨਹੀਂ ਬਲਕਿ ਧਾਗਾ ਡੋਰ ਇਸਤੇਮਾਲ ਕਰੋ। ਔਰ ਗੱਲ ਕਰ ਰਹੇ ਸੀਗੇ ਪਤੰਗਾਂ ਦੀ, ਤਾਂ ਪਤੰਗ ਇੱਥੇ ਹਰ ਤਰ੍ਹਾਂ ਦੇ ਡਿਜ਼ਾਈਨ ਦੇ ਪਤੰਗ ਨੇ। ਪੂਰੀ ਮਾਰਕੀਟ ਦਾ ਅਸੀਂ ਤੁਹਾਨੂੰ ਟੂਰ ਦਿੰਨੇ ਆ, ਪੂਰੀ ਮਾਰਕੀਟ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੀਆਂ ਪਤੰਗਾਂ ਅੱਜ ਕੱਲ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ ਔਰ ਕਿਸ ਤਰ੍ਹਾਂ ਦੀਆਂ ਪਤੰਗਾਂ ਲੋਕ ਪਸੰਦ ਕਰ ਰਹੇ ਆ। ਔਰ ਖਾਸ ਕਰਕੇ ਧਾਗਾ ਡੋਰ ਜਿਹੜੀ ਹੈ ਉਹਦਾ ਕਰੇਜ਼ ਦੁਬਾਰਾ ਤੋਂ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਦੁਕਾਨਦਾਰ ਬੈਠੇ ਹੋਏ ਨੇ।
ਇੱਧਰ ਦੇਖ ਲਓ, ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਹੈਗਾ, ਪਲਾਸਟਿਕ ਗੁੱਡੀ ਪੇਪਰ ਤੋਂ ਲੈ ਕੇ ਹਰ ਤਰ੍ਹਾਂ ਦਾ ਪਤੰਗ ਅਵੇਲੇਬਲ ਹੈ। ਛੋਟਾ, ਵੱਡਾ, ਹਰ ਤਰ੍ਹਾਂ ਦਾ ਸਾਈਜ਼ ਇੱਥੇ ਮਿਲ ਰਿਹਾ ਹੈ। ਕਿਹੜੇ ਕਿਹੜੇ ਪਤੰਗ ਹੈਗੇ ਆਪਣੇ ਕੋਲ?
ਸਾਰੇ ਹੀ ਪਤੰਗ ਹੈਗੇ ਆਪਣੇ।
ਅੱਛਾ, ਜ਼ਿਆਦਾਤਰ ਕਿਹੜੇ ਸਾਈਜ਼ ਦੇ ਪਤੰਗ ਪਸੰਦ ਕਰਦੇ?
ਪੌਣਾ।
ਪੌਣਾ ਹੈ ਨਾ?
ਹਾਂਜੀ।
ਬਿਲਕੁਲ। ਅੱਛਾ, ਪੌਣਾ ਜ਼ਿਆਦਾਤਰ। ਔਰ ਵੱਡਿਆਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਵੱਡਾ ਪਤੰਗ ਹੈਗਾ ਮਾਰਕੀਟ 'ਚ?
ਇਸ ਟਾਈਮ ਤਾਂ ਹਜੇ ਘੱਟ ਹੀ ਵੱਧ ਆ, ਪਿੱਛੋਂ ਘੱਟ ਵੱਧ ਆ ਰਿਹਾ ਵਾ। ਹਜੇ ਲੋਹੜੀ ਆਊਗੀ, ਉਸ ਤੋਂ ਪਹਿਲਾਂ ਆ ਜਾਊਗਾ।
ਉਸ ਤੋਂ ਪਹਿਲਾਂ। ਤੇ ਕਿੰਨਾ ਕੁ ਬੜਾ ਸਾਈਜ਼ ਅਖੀਰ ਤੱਕ ਕਰਦੇ ਆ? 6 ਫੁੱਟ, 7 ਫੁੱਟ?
6 ਫੁੱਟ ਤੱਕ, 7 ਫੁੱਟ ਕੋਈ ਲੈਂਦਾ ਵਾ, ਕੋਈ 8 ਫੁੱਟ ਤੱਕ ਲੈਂਦਾ ਵਾ।
ਚੱਲਦੇ ਆ ਇੰਨੇ।
ਹਾਂਜੀ।
ਠੀਕ। ਅੱਛਾ, ਮਾਰਕੀਟ 'ਚ ਹੁਣ ਧਾਗਾ ਡੋਰ ਲੱਗ ਰਹੇ ਹੈ, ਮੰਗ ਰਹੇ ਆ ਲੋਕ ਆ ਕੇ, ਜਾਂ ਫਿਰ ਹਲੇ ਵੀ ਚਾਈਨਾ ਡੋਰ ਮੰਗ ਰਹੇ?
ਕੋਈ ਕੋਈ ਹਜੇ ਹੀ ਪੁੱਛਦੇ ਆ, ਲੇਕਿਨ ਆਪਣੇ ਕੋਲ ਤਾਂ ਹੈ ਨਹੀਂ, ਆਪਣੇ ਕੋਲ ਆਹੀ ਧਾਗੇ ਵਾਲੇ ਹੈਗੇ ਆ ਜੀ।
ਮਨਾ ਕਰਦੇ ਹੋ ਤੁਸੀਂ ਸਭ ਨੂੰ? ਬਿਲਕੁਲ, ਚਾਈਨਾ ਡੋਰ ਨੂੰ ਮਨਾ ਕਰ ਰਿਹਾ, ਪਰ ਪਤੰਗ ਦੀ ਗੱਲ ਕਰ ਰਹੇ ਸੀ। ਇੱਧਰ ਦੇਖੋ ਤੁਸੀਂ ਕਿ ਹਰ ਤਰ੍ਹਾਂ ਦਾ ਡਿਜ਼ਾਈਨਰ ਤੋਂ ਲੈ ਕੇ ਸਿੰਪਲ ਪਤੰਗ ਜਿਹੜਾ ਹੈ, ਉਹ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਜਿੱਥੇ ਤੁਸੀਂ 6 ਫੁੱਟ, 7 ਫੁੱਟ ਦਾ ਪਤੰਗ ਦੇਖਿਆ ਹੈ, ਉੱਥੇ ਹੀ ਤੁਹਾਨੂੰ ਇੱਕ ਹਥੇਲੀ ਜਿੰਨਾ ਵੀ ਪਤੰਗ ਦਿਖਾ ਰਹੇ ਆ। ਇੱਥੇ ਆ ਦੇਖੋ ਤੁਸੀਂ ਕਿ ਪੂਰੀ ਇੱਕ ਹਥੇਲੀ ਦੇ ਵਿੱਚ ਪਤੰਗ ਆ ਜਾਵੇ। ਇਹ ਪਤੰਗ ਜਿਹੜਾ ਹੈ, ਛੋਟੇ ਛੋਟੇ ਪਤੰਗ ਇੱਥੇ ਮੌਜੂਦ ਹੈ ਔਰ ਇਹਦੇ ਨਾਲ ਹੀ ਛੋਟੀਆਂ ਛੋਟੀਆਂ ਚਰਖੜੀਆਂ, ਉਹਦੇ ਨਾਲ ਇਹ ਛੋਟੇ ਛੋਟੀ ਜਿਹੜੀ ਚਰਖੜੀ ਹੈ, ਡੋਰ ਹੈ, ਉਹ ਵੀ ਇਹਦੇ ਨਾਲ ਪੈਕ ਕਰਕੇ ਦਿੱਤੀ ਜਾ ਰਹੀ ਹੈ। ਇਹ ਖਾਸ ਪਸੰਦ ਕੀਤੀ ਜਾਂਦੀ ਹੈ ਕਿਉਂਕਿ ਇਹ ਜਿੱਥੇ ਸਜਾਵਟ ਦੇ ਵੀ ਕੰਮ ਆਉਂਦੀ ਹੈ, ਲੋਕ ਇਹਨਾਂ ਦੀ ਸਜਾਵਟ ਕਰਦੇ ਆ, ਉੱਥੇ ਹੀ ਪਤੰਗ ਦੇ ਲਈ ਇੰਜੋਏ ਵੀ ਕਰਦੇ ਹੋਏ ਦਿਖਾਈ ਦਿੰਦੇ ਆ। ਵੀਰੇ ਜੀ, ਇਹ ਛੋਟੀਆਂ ਛੋਟੀਆਂ ਪਤੰਗਾਂ ਕਿਸ ਕੰਮ ਆਉਂਦੀਆਂ?
ਇਹ ਬੱਚਿਆਂ ਲਈ, ਇਹ ਡਿਸਪਲੇ ਕਮਾਂਡਰ।
ਡਿਸਪਲੇ ਜ਼ਿਆਦਾ ਕਰਦੇ ਆ ਨਾ ਲੋਕ। ਅੱਛਾ, ਇਹਦੀ ਡਿਮਾਂਡ ਹੈਗੀ ਹੈ ਕਾਫੀ?
ਜੀ ਜੀ, ਜਿੱਦਾਂ ਆਫਿਸ ਵਗੈਰਾ ਚ ਲਾਣਾ ਕਿਸੇ ਨੇ ਲੋਹੜੀ ਲਈ, ਦੁਕਾਨਾਂ ਚ ਲਾਣਾ ਉਹਨਾਂ ਲਈ।
ਮੈਂ ਦੇਖਿਆ ਹੁਣ ਲੋਕ ਛੱਤਾਂ ਤੇ ਵੀ ਲਾਉਂਦੇ ਹੈ ਨਾ ਝੰਡੀਆਂ ਜਿਹੀਆਂ ਬਣਾ ਕੇ।
ਜੀ ਜੀ।
ਇੱਧਰ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀਆਂ ਕਿਹੜੀਆਂ ਪਤੰਗਾਂ ਦਾ ਜ਼ਿਆਦਾ ਕਰੇਜ਼ ਹੈ, ਜਿਹੜੇ ਲੋਕ ਖਰੀਦਦੇ ਆ, ਪਸੰਦ ਕਰ ਰਹੇ ਆ। ਪਤੰਗ ਖਰੀਦਣਾ ਹੈ ਵੀਰੇ ਜੀ? ਕਿੱਦਾਂ ਦਾ ਪਤੰਗ ਪਸੰਦ ਕਰ ਰਹੇ ਹੋ?
ਵਧੀਆ ਹੀ ਦੇਖਣਾ।
ਵੀ ਇਹ ਮੁੰਡੇ ਲੈਣਾ।
ਕਿੱਦਾਂ ਦਾ ਪਤੰਗ ਲੈਣਾ ਬੇਟਾ?
देख लेते हैं अंकल, जो भी बढ़िया लगे वो ले लेंगे।
अच्छा, कैसे पतंग उड़ाते हो खास? कितने साइज का?
खास तो 3 फुट का तक उड़ाता बस।
3 फुट का। अच्छा, तो डिजाइनर पतंग पसंद होते हैं या सिंपल?
डिजाइनर पसंद होता है पसंद।
डिजाइनर भी। कितने पतंग ले जाओगे?
ले जाएंगे 200-300 पतंग।
200-300 पतंग उड़ाओगे, है ना?
लेने ही आए हैं।
कितने लेने हैं?
200-300 लेने आए हैं।
200-300 ਪਤੰਗ ਲੈਣ ਲਈ ਪਹੁੰਚੇ ਹੈ। ਔਰ ਅੱਛਾ, ਇੱਕ ਚੀਜ਼ ਖਾਸ, ਡੋਰ ਕਿਹੜੀ ਇਸਤੇਮਾਲ?
ਡੋਰ ਦੇਖਣਗੇ ਕਿਹੜੀ।
ਸਿੰਪਲ ਵਾਲੀ ਜੋ ਯੂਜ਼ ਕਰਦੇ हैं, वही।
ਧਾਗਾ ਨਾ?
ਧਾਗਾ ਯੂਜ਼।
ਅੱਛਾ, ਲੋਕਾਂ 'ਚ ਅਵੇਅਰਨੈਸ ਆਉਣ ਲੱਗ ਗਈ ਹੈ ਕਿ ਹੁਣ ਚਾਈਨਾ ਨਹੀਂ ਯੂਜ਼ ਕਰਨੀ ਜਾਂ ਪਲਾਸਟਿਕ ਡੋਰ ਨਹੀਂ ਇਸਤੇਮਾਲ ਕਰਨੀ।
ਹਾਂਜੀ।
ਤੁਸੀਂ ਵੀ ਧਾਗਾ ਡੋਰ ਹੀ ਇਸਤੇਮਾਲ ਕਰੋਗੇ?
ਹਾਂਜੀ, ਹਾਂਜੀ।
ਤਾਂ ਬੱਚੇ ਔਰ ਨੌਜਵਾਨ ਜਿਹੜੇ ਨੇ, ਹੁਣ ਧਾਗਾ ਡੋਰ ਵੱਲ ਕਰੇਜ਼ ਇਹਨਾਂ ਦਾ ਵੱਧਦਾ ਜਾ ਰਿਹਾ ਔਰ ਖੂਬਸੂਰਤ ਪਤੰਗਾਂ ਔਰ ਖਾਸ ਕਰਕੇ ਆਹ ਨਾਮ ਤਾਂ ਜਿਹੜਾ ਹੈਗਾ ਬਹੁਤ ਜ਼ਿਆਦਾ ਫੇਮਸ ਹੈ ਪਤੰਗਾਂ ਦੇ ਵਿੱਚ। ਅਸੀਂ ਜਿਹੜੀ ਵੀ ਦੁਕਾਨ ਤੇ ਗਏ ਆ ਤਾਂ ਸਿੱਧੂ ਮੂਸੇਵਾਲੇ ਦੀ ਪਤੰਗ ਸਾਨੂੰ ਹਰ ਦੁਕਾਨ ਦੇ ਉੱਤੇ ਦਿਖਾਈ ਦਿੱਤੀ ਹੀ ਦਿੱਤੀ ਹੈ। ਲੈਜੈਂਡ ਹੈ, ਪੰਜਾਬ ਦਾ ਨਹੀਂ ਪੂਰੀ ਦੁਨੀਆ ਦਾ ਲੈਜੈਂਡ ਹੈ ਸਿੱਧੂ ਮੂਸੇਵਾਲਾ। ਪਤੰਗ ਦੇ ਸ਼ੌਕੀਨ ਨੇ ਉਹ ਖਾਸ ਕਰਕੇ ਡਿਜ਼ਾਈਨਰ ਜਾਂ ਫਿਰ ਕੁਆਲਿਟੀ ਨੂੰ ਜ਼ਿਆਦਾ ਪਸੰਦ ਕਰਦੇ ਆ। ਕਿਸ ਤਰ੍ਹਾਂ ਦੀ ਪਤੰਗ ਦੇਖਣ ਆਏ ਹੋ?
ਭਾਈ, ਅਸੀਂ ਸਾਈਜ਼ ਇੱਕ ਤਾਂ ਥੋੜਾ ਵੱਡਾ ਮਿਲ ਜੇ, ਦੂਜਾ ਡਿਜ਼ਾਈਨ ਸੋਹਣਾ ਜਿਹਾ ਮਿਲ ਜੇ।
ਹਾਂ, ਜਿਹੜੀ ਵਾਕਈ ਉੜਦੀ ਹੋਈ ਦਿਖਾਈ ਦੇਵੇ।
ਉੜਦਾ ਹੋਇਆ ਪਤਾ ਚੱਲੇ ਕਿ ਕੁਝ ਬੰਦਾ ਉਡਾ ਰਿਹਾ ਹੈਗਾ।
ਅੱਛਾ, ਮੈਂ ਦੇਖਿਆ ਕਈ ਨੌਜਵਾਨ ਮੁੰਡੇ ਨਾ ਜ਼ਿਆਦਾ ਪਸੰਦ ਕਰਦੇ ਆ ਵੀ ਡਿਜ਼ਾਈਨਰ ਜਿਹੜੀ ਪਤੰਗ ਅਸਮਾਨ 'ਚ ਅਲੱਗ ਦਿਖੇ।
ਜਿਹੜੀ ਸਾਰਿਆਂ ਨਾਲੋਂ ਮਤਲਬ ਅਲੱਗ ਪਤਾ ਚੱਲੇ ਨਾ ਕਿ ਹਾਂ ਉਡਾ ਹੀ ਅਸੀਂ ਰਹੇ ਹਾਂ। ਸਵੇਰੇ ਸਵੇਰੇ ਬੰਦਾ ਉਡਾ ਕੇ ਐਨ ਪਿੱਛੇ ਜਿਹੇ ਨੂੰ ਲਾ ਲੇ ਫਿਰ।
ਅੱਛਾ, ਸ਼ੌਕ ਕਿੰਨਾ ਕੁ ਹੁੰਦਾ ਹੈ ਪਤੰਗਾਂ ਦਾ? ਵੱਖਰਾ ਹੀ ਹੈ ਇਹ।
ਹੁਣ ਤੱਕ ਹੁਣ ਤੱਕ ਤਾਂ ਵੈਸੇ ਅਸੀਂ 200-250 ਉਡਾ ਚੁੱਕੇ ਹਾਂ।
200-250 ਪਤੰਗ ਅੱਛਾ।
ਉਡਾ ਚੁੱਕੇ ਹਾਂ। ਹਰ ਸੰਡੇ ਤੇ ਮਤਲਬ ਲੱਗ ਹੀ ਜਾਂਦੇ ਸਾਡੇ 30, 35, 40, 50 ਲੱਗ ਜਾਂਦੇ ਨੇ।
ਪਤੰਗ ਲੱਗ ਜਾਂਦੇ ਆ। ਅੱਜ ਕਿੰਨੇ ਖਰੀਦ ਕੇ ਲੈ ਕੇ ਜਾਓਗੇ?
ਅੱਜ ਹਲੇ ਤਾਂ 150 ਕਢਾਇਆ ਹੈਗਾ, ਬਾਕੀ ਹਲੇ ਲੋਹੜੀ ਤੋਂ ਪਹਿਲਾਂ ਇੱਕ ਵਾਰ ਦੁਬਾਰਾ ਆਵਾਂਗੇ।
ਫਿਰ ਲੈ ਕੇ ਜਾਓਗੇ?
ਹਾਂਜੀ ਹਾਂਜੀ।
ਕਿੱਦਾਂ ਦੇ ਪਤੰਗ ਪਸੰਦ ਕਰ ਰਹੇ ਹੋ, ਗੁੱਡੀ ਪੇਪਰ, ਪਲਾਸਟਿਕ ਜਾਂ ਕਿਸ ਤਰ੍ਹਾਂ?
ਥੋੜੇ ਬਟਰ ਪੇਪਰ ਹੀ ਹੈ ਨਾ, ਉਹ ਫਿਰ ਸਰਦੀਆਂ ਦੇ ਵਿੱਚ ਉਹ ਗਿੱਲੇ ਨਹੀਂ ਹੁੰਦੇ ਜਲਦੀ ਜਲਦੀ।
ਅੱਛਾ, ਜਿਹੜੇ ਲੋਕ, ਇੱਕ ਚੀਜ਼ ਦੱਸਿਓ, ਡੋਰ ਕਿਹੜੀ ਇਸਤੇਮਾਲ ਕਰਦੇ?
ਡੋਰ ਮੈਂ ਲੈ ਕੇ ਗਿਆ ਸੀਗਾ ਨਾਲ ਦੇ ਇਹਨਾਂ ਤੋਂ ਜਾਂ ਧਾਗੇ ਵਾਲੀ ਹੋਇਆ ਮੇਰੇ ਕੋਲ।
ਪਲਾਸਟਿਕ?
ਨਾ ਨਾ।
ਅੱਛਾ, ਇਹ ਡੋਰ ਆਪਾਂ ਦੇਖਦੇ ਹਾਂ ਨਾ, ਪਲਾਸਟਿਕ ਦੇ ਹਲੇ ਵੀ ਕਈ ਲੋਕ ਇਸਤੇਮਾਲ ਕਰਦੇ ਆ। ਤੁਸੀਂ ਨੌਜਵਾਨੋਂ ਸੁਨੇਹਾ ਦੇਣਾ ਚਾਹੋਗੇ ਕਿ ਡੋਰ ਨੇ ਤਾਂ ਨਹੀਂ ਦੇਖਣਾ ਵੀ ਉਹਨੇ ਕਿਹਦਾ ਗਲਾ ਛੱਡਣਾ ਤੇ ਕਿਹਦਾ ਵੱਢਣਾ?
ਪੰਛੀ ਪੁੰਛੀ ਸਾਰੇ ਵਿੱਚ ਹੀ ਵੱਢੇ ਜਾਂਦੇ ਨੇ, ਉਹਨਾਂ ਦਾ ਵੀ ਨੁਕਸਾਨ ਹੈ। ਤਾਰਾਂ ਨੂੰ ਲਿਪਟ ਜਾਂਦੇ ਨੇ, ਬਿਜਲੀ ਚਲ ਜਾਂਦੀ ਆ। ਮੇਰੇ ਆਪ ਦੇ ਘਰ 2 ਦਿਨ ਬਿਜਲੀ ਨਹੀਂ ਸੀ ਆਈ ਇਹਦੇ ਕਰਕੇ ਹੀ।
ਬਿਲਕੁਲ। ਮਜ਼ਾ ਕਿਹੜੀ ਡੋਰ ਨਾਲ ਪਤੰਗ ਉਡਾਉਣ ਦਾ ਆਉਂਦਾ ਸਹੀ?
ਨਹੀਂ, ਮਜ਼ਾ ਇਹਦੇ ਨਾਲ ਹੀ ਆਉਂਦਾ ਜਿਹੜੀ ਇੰਡੀਅਨ ਡੋਰ ਹੈਗੀ ਧਾਗੇ ਵਾਲੀ।
ਧਾਗੇ ਵਾਲੀ ਹੈ ਨਾ।
ਵਧੀਆ ਲੈ ਕੇ ਜਾਓ, ਥੋੜੀ ਮਹਿੰਗੀ ਆਉਂਦੀ ਆ ਪਰ ਵਧੀਆ ਵਾਲੀ ਲੈ ਕੇ ਜਾਓ।
ਬਿਲਕੁਲ।
ਫਿਰ ਉਹਦਾ ਫਾਇਦਾ ਆ।
ਇੱਕ ਦਿਨ ਦਾ ਤਿਉਹਾਰ ਹੈ, ਖੁਸ਼ੀ ਨਾਲ ਮਨਾਓ। ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਨੌਜਵਾਨ ਹੁਣ ਦੇਖ ਰਿਹਾ ਹੈਗਾ, ਖੁਦ ਆਪ ਹੀ ਇੰਨੇ ਅਵੇਅਰ ਹੋ ਗਏ, ਉਹ ਕਹਿੰਦੇ ਚਾਈਨਾ ਡੋਰ ਲੈਣੀ ਨਹੀਂ।
ਬਿਲਕੁਲ ਜੀ, ਬਹੁਤ ਫਰਕ ਪਿਆ ਹੈ। ਇਸ ਸਾਲ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਲੋਕੀ ਖੁਦ ਕਸਟਮਰ ਆਂਦਾ ਵੀ ਸਾਨੂੰ ਕੋਟਨ ਵਾਲੀ ਡੋਰ ਚਾਹੀਦੀ, ਚਾਈਨਾ ਡੋਰ ਨਾਲ ਅਸੀਂ ਪਤੰਗ ਨਹੀਂ ਉਡਾਉਣਾ। ਵੀ ਅਸੀਂ ਵੀ ਤੁਹਾਡੇ ਮਾਧਿਅਮ ਲਈ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਲੋਕੀ ਇਹਨੂੰ ਜਿੰਨਾ ਅਵੋਇਡ ਕਰਨ ਓਨਾ ਵਧੀਆ। ਧਾਗੇ ਵਾਲੀ ਡੋਰ ਨਾਲ ਉਡਾਓ ਪਤੰਗ, ਇੰਜੋਏ ਹੈ ਜੀ। ਦੇਖੋ, ਇੱਕ ਦਿਨ ਦਾ ਤਿਉਹਾਰ ਮਨਾਉਣਾ ਹੈ। ਆਪਾਂ ਕੋਈ ਕਿਸੇ ਨਾਲ ਲੜਾਈ ਨਹੀਂ ਕਰਨੀ, ਕੋਈ ਜੰਗ ਨਹੀਂ ਜਿੱਤਣੀ। ਕਿਸੇ ਦਾ ਪਤੰਗ ਕੱਟਿਆ ਗਿਆ, ਆਪਣਾ ਕੱਟਿਆ ਗਿਆ, ਕਰਨਾ ਤਾਂ ਆਪਾਂ ਇੰਜੋਏ ਹੈ। ਹੱਸ ਖੇਡ ਕੇ ਜਿਹੜਾ ਟਾਈਮ ਪਾਸ ਹੋ ਜੇ, ਇੱਕ ਦਿਨ ਖੁਸ਼ੀਆਂ ਨਾਲ ਤਿਉਹਾਰ ਮਨਾਇਆ ਜਾਵੇ। ਅਸੀਂ ਤਾਂ ਹੱਥ ਜੋੜ ਕੇ ਸਭ ਅੱਗੇ ਇਹੀ ਬੇਨਤੀ ਕਰਾਂਗੇ ਵੀ ਜਿੰਨਾ ਹੋ ਸਕੇ ਚਾਈਨਾ ਡੋਰ ਬੰਦ ਕਰੋ ਤੇ ਆਪਣੇ ਬੱਚਿਆਂ ਨੂੰ ਧਾਗੇ ਵਾਲੀ ਡੋਰ ਲੈ ਕੇ ਦਿਓ ਤੇ ਖੁਸ਼ੀਆਂ ਮਨਾਓ।
ਬਿਲਕੁਲ। ਅੱਛਾ, ਬੱਚੇ ਵੀ ਅਵੇਅਰ ਹੋ ਗਏ, ਨੌਜਵਾਨ ਵੀ ਅਵੇਅਰ ਹੋ ਗਏ ਆ। ਹੁਣ ਡੋਰ ਜਿਹੜੀ ਹੈ ਸਾਰੀ ਦੇਖੋ ਧਾਗਾ ਡੋਰ ਹੀ ਚੱਲ ਰਹੀ ਹੈ। ਅੱਛਾ, ਪਤੰਗਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਕਰੇਜ਼ ਦਿਖ ਰਿਹਾ ਇਸ ਵਾਰ, ਕੁਝ ਖਾਸ ਹੈ ਮਾਰਕੀਟ?
ਬਹੁਤ ਜ਼ਿਆਦਾ ਜੀ, ਬਹੁਤ ਖਾਸ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਕਸਟਮਰ ਬਹੁਤ ਦੂਰੋਂ ਦੂਰੋਂ, ਬਾਹਰੋਂ ਬਾਹਰੋਂ ਆ ਰਹੇ ਆ। ਇਸ ਵਾਰੀ ਪਤੰਗਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ।
ਬਿਲਕੁਲ। ਅੱਛਾ, ਪਿਛਲੇ ਨਾਲੋਂ ਥੋੜਾ ਜਿਹਾ ਮਹਿੰਗਾ, ਸਸਤਾ, ਕਿਸ ਤਰ੍ਹਾਂ?
ਮਹਿੰਗਾ ਹੈ, ਪਿਛਲੇ ਸਾਲ ਨਾਲੋਂ ਪਤੰਗ ਇਸ ਸਾਲ ਥੋੜਾ ਮਹਿੰਗਾ ਹੈ। ਕੁਝ ਜਿਹੜੀਆਂ ਬਾੜਾਂ ਆਈਆਂ ਨਾ, ਉਹਦੇ ਕਰਕੇ ਤੀਲਾ ਖਰਾਬ ਹੋ ਗਿਆ, ਉਸ ਕਰਕੇ ਥੋੜਾ ਰੇਟ ਦਾ ਫਰਕ ਪਿਆ। ਕੁਝ GST ਵਧੀ ਕਾਗਜ਼ ਦੇ ਉੱਪਰ, ਉਸ ਕਾਰਨ ਹੈ ਪਤੰਗ ਮਹਿੰਗਾ ਹੋਣ ਦਾ।
ਤੇ ਪਤੰਗ ਜਿਹੜੀ ਹੈ, ਪਤੰਗ ਦੇ ਸ਼ੌਕੀਨ ਰੇਟ ਨਹੀਂ ਦੇਖਦੇ, ਪਰ ਤੁਹਾਨੂੰ ਦੱਸ ਦਈਏ ਕਿ ਲੋਕ ਔਰ ਖਾਸ ਕਰਕੇ ਨੌਜਵਾਨ ਪਲਾਸਟਿਕ ਦੀ ਡੋਰ ਤੋਂ ਅਵੇਅਰ ਹੋ ਚੁੱਕੇ ਹੈ, ਧਾਗੇ ਦੀ ਡੋਰ ਦਾ ਇਸਤੇਮਾਲ ਕਰ ਰਹੇ ਆ। ਪਰ ਇਸ ਤਿਉਹਾਰ ਦੇ ਉੱਤੇ ਖਾਸ ਹੈ ਪਤੰਗ, ਤਾਂ ਰੰਗ ਬਰੰਗੀਆਂ, ਸਟਾਈਲਿਸ਼ ਫੈਸ਼ਨ ਵਾਲੀਆਂ ਔਰ ਖਾਸ ਕਰਕੇ ਸੈਲੀਬ੍ਰਿਟੀਜ਼ ਵਾਲੀਆਂ ਪਤੰਗਾਂ ਮਾਰਕੀਟ 'ਚ ਅਵੇਲੇਬਲ ਨੇ। ਪਰ ਜਿਹੜੇ ਪਤੰਗਾਂ ਦੇ ਸ਼ੌਕੀਨ ਹੈ, ਉਹ ਇੱਕ ਜਾਂ ਦੋ ਨਹੀਂ ਬਲਕਿ 100 100, 200 ਪਤੰਗਾਂ ਦੀ ਖਰੀਦਦਾਰੀ ਕਰ ਰਹੇ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.